ਦੇਖੋ ਜੀ, ਜੋ 2 ਰੋਜ਼ਾ ਅੰਤਰਰਾਸ਼ਟਰੀ ਬਾਲ ਕਾਨਫਰੰਸ ਕਰਵਾਈ ਗਈ ਹੈ ਪੰਜਾਬ ਭਵਨ ਸਰੀ ਕੈਨੇਡਾ ਵੱਲੋਂ, ਇਹ ਆਪਣੇ ਆਪ ਵਿੱਚ ਇਤਿਹਾਸ ਹੈ। ਮੈਨੂੰ ਨਹੀਂ ਲੱਗਦਾ ਕਿ ਪਹਿਲਾਂ ਕਦੀ ਇਸ ਵੱਡੇ ਲੈਵਲ ਤੱਕ ਕਿ ਬਾਲ ਲੇਖਕਾਂ ਨੂੰ ਪ੍ਰਮੋਟ ਕੀਤਾ ਗਿਆ ਹੋਵੇ, ਕਿਉਂਕਿ ਇਹ ਜਿਹੜਾ ਇੱਕ ਦਿਨ ਦਾ ਪ੍ਰੋਜੈਕਟ ਨਹੀਂ ਹੈ, ਪਿਛਲੇ 1 ਸਾਲ ਤੋਂ ਇਹ ਜਿਹੜਾ ਚੱਲ ਰਿਹਾ ਸੀਗਾ ਤੇ ਹੁਣ ਤੱਕ ਜਿਹੜੀਆਂ 37 ਕਿਤਾਬਾਂ ਨੇ ਲੋਕ ਅਰਪਣ ਕੀਤੀਆਂ ਜਾ ਚੁੱਕੀਆਂ ਨੇ ਤੇ ਅੱਗੇ ਬਹੁਤ ਸਾਰੀਆਂ ਜਿਹੜੀਆਂ ਕਿਤਾਬਾਂ ਨੇ ਉਹ ਛਪਾਈ ਅਧੀਨ ਨੇ। ਤੇ ਜਿਵੇਂ ਤੁਸੀਂ ਦੇਖਿਆ ਹੋਣਾ ਕਿ 2 ਦਿਨਾਂ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੇ ਕੋਲ ਨਵੀਆਂ ਪ੍ਰਤਿਭਾਵਾਂ ਨਿਕਲ ਕੇ ਆਈਆਂ, ਬੱਚਿਆਂ ਨੇ ਆਪਣੀਆਂ ਲਿਖੀਆਂ ਰਚਨਾਵਾਂ ਗਾਈਆਂ, ਕਵਿਤਾ ਦੇ ਰੂਪ ਵਿੱਚ ਪੜ੍ਹੀਆਂ, ਇੱਥੇ ਕਹਾਣੀ ਮੁਕਾਬਲੇ ਹੋਏ, ਲੇਖ ਮੁਕਾਬਲੇ ਹੋਏ। ਤੇ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੀ ਇਨਾਮੀ ਰਾਸ਼ੀ, ਇੱਕ ਬਹੁਤ ਵੱਡੀ ਇਨਾਮੀ ਰਾਸ਼ੀ ਇਹਨਾਂ ਬੱਚਿਆਂ ਨੂੰ ਦਿੱਤੀ ਗਈ, ਜੋ ਕਿ ਇਹਨਾਂ ਨੂੰ ਭਵਿੱਖ ਵਿੱਚ ਪ੍ਰੇਰਨਾ ਦੇਵੇਗੀ, ਕਿਉਂਕਿ ਕਹਿੰਦੇ ਆ ਨਾ, ਜਿਹੜੀ ਪ੍ਰੇਰਨਾ ਵਾ ਉਹ ਗੁੰਗੇ ਨੂੰ ਵੀ ਬੁਲਵਾ ਦਿੰਦੀ ਹੈ। ਸੋ ਜਿਹੜੀ ਇੱਥੇ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਗਈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਤੇ ਮੈਨੂੰ ਲੱਗਦਾ ਕਿ ਭਵਿੱਖ ਵਿੱਚ ਸਾਡੇ ਕੋਲ ਬਹੁਤ ਵਧੀਆ ਜਿਹੜੇ ਲੇਖਕ, ਕਵੀ, ਕਹਾਣੀਕਾਰ ਨਿਕਲ ਕੇ ਆਉਣਗੇ। ਤੇ ਸ੍ਰੀ ਸੁੱਖੀ ਬਾਠ ਜੀ ਤੇ ਪੰਜਾਬ ਭਵਨ ਸਰੀ ਕੈਨੇਡਾ ਦਾ ਜਿਹੜਾ ਇਹ ਉਪਰਾਲਾ ਵਾ, ਇਹਨੂੰ ਅਸੀਂ ਹਮੇਸ਼ਾ ਸਿਜਦਾ ਕਰਦੇ ਹਾਂ। ਤੇ ਸਾਡੀ ਪੂਰੀ ਟੀਮ ਜਿਹੜੀ ਕਿ ਬਾਠ ਸਾਹਿਬ ਦੇ ਨਾਲ ਕੰਮ ਕਰ ਰਹੀ ਹੈ, ਹਮੇਸ਼ਾ ਉਹਨਾਂ ਦੇ ਨਾਲ ਹੈ। ਜਿੱਥੇ ਵੀ ਉਹ ਸਾਡੀ ਡਿਊਟੀ ਲਗਾਉਣਗੇ ਤਾਂ ਅਸੀਂ ਜਿਹੜਾ ਵਾ ਉਹਨਾਂ ਦੇ ਜਿਹੜੇ ਕੰਮ ਕਰਾਂਗੇ, ਜੋ ਵੀ ਸਾਨੂੰ ਹੁਕਮ ਦੇਣ।
ਜਿਹੜਾ 2 ਰੋਜ਼ਾ ਅੰਤਰਰਾਸ਼ਟਰੀ ਬਾਲ ਲੇਖਕ ਕਾਨਫਰੰਸ ਸ੍ਰੀ ਸੁੱਖੀ ਬਾਠ ਜੀ ਦੇ ਉਪਰਾਲੇ ਨਾਲ ਇਹ ਕਰਵਾਈ ਗਈ, ਅੱਜ ਸਫਲਤਾਪੂਰਵਕ ਸੰਪੰਨ ਹੋਈ ਆ। ਇਸ ਲਈ ਸ੍ਰੀ ਸੁੱਖੀ ਬਾਠ ਜੀ, ਸਾਰੇ ਹੀ ਟੀਮਾਂ ਜ਼ਿਲ੍ਹਿਆਂ ਦੀਆਂ, ਸਾਰੇ ਹੀ ਵਧਾਈ ਦੇ ਪਾਤਰ ਨੇ। ਮੇਨ ਵਧਾਈ ਦੇ ਪਾਤਰ ਉਹ ਬੱਚੇ ਨੇ ਜਿਹੜੇ 27 ਬੱਚੇ ਅੱਜ ਬਾਲ ਅਵਾਰਡ ਨਾਲ ਸਨਮਾਨਿਤ ਕੀਤੇ ਗਏ ਨੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਮੇਰੇ ਜ਼ਿਲ੍ਹੇ ਮਲੇਰਕੋਟਲਾ ਵਿੱਚ ਵੀ ਦੋ ਬੱਚੇ ਨੇ ਜਿਹੜੇ ਸਨਮਾਨਿਤ ਕੀਤੇ ਗਏ ਨੇ। ਇਹ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ ਸੀ ਤੇ ਇਹ ਸ੍ਰੀ ਸੁੱਖੀ ਬਾਠ ਜੀ ਨੇ ਪਿਛਲੇ 1 ਸਾਲ ਤੋਂ ਇਹਨਾਂ ਬੱਚਿਆਂ ਦੀ ਬਾਂਹ ਫੜੀ ਹੈ ਤੇ ਸਾਰੇ ਹੀ ਗਾਈਡ ਅਧਿਆਪਕ ਇਹਨਾਂ ਦੇ ਨਾਲ ਜੁੜੇ ਨੇ। ਪੂਰੇ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹਿਆਂ ਵਿੱਚ ਟੀਮਾਂ ਬਣ ਗਈਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਬਿਨਾਂ ਰਾਜਸਥਾਨ, ਹਿਮਾਚਲ ਤੇ ਵੱਖ-ਵੱਖ ਰਾਜਾਂ ਦੇ ਵਿੱਚ ਵੀ ਟੀਮਾਂ ਬਣ ਗਈਆਂ। ਕੈਨੇਡਾ, ਇੰਗਲੈਂਡ, ਪਾਕਿਸਤਾਨ ਵਰਗੇ ਦੇਸ਼ਾਂ ਵਿੱਚ ਵੀ ਇਹ ਟੀਮਾਂ ਬਣ ਗਈਆਂ ਤੇ ਕਿਤਾਬਾਂ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਹਰ ਜ਼ਿਲ੍ਹੇ ਦੇ ਵਿੱਚ। ਸੁੱਖੀ ਬਾਠ ਜੀ ਨੇ ਪਹਿਲਾਂ ਕਿਹਾ ਸੀ ਪੰਜ ਪੰਜ ਕਿਤਾਬਾਂ ਜਿਹੜੀਆਂ ਦਿੱਤੀਆਂ ਜਾਣਗੀਆਂ ਹਰ ਜ਼ਿਲ੍ਹੇ ਨੂੰ। ਹੁਣ ਸ੍ਰੀ ਸੁੱਖੀ ਬਾਠ ਜੀ ਨੇ ਐਲਾਨ ਕੀਤਾ ਵੀ ਹਰ ਜ਼ਿਲ੍ਹੇ ਨੂੰ ਖੁੱਲ੍ਹੀਆਂ ਕਿਤਾਬਾਂ ਦਿੱਤੀਆਂ ਜਾਣਗੀਆਂ, ਜਿੰਨਾ ਮਰਜ਼ੀ ਬੱਚੇ ਲਿਖਣ, ਉਹ ਸਾਰਾ ਹੀ ਅਸੀਂ ਕਿਤਾਬਾਂ ਦੇ ਰੂਪ ਦੇ ਵਿੱਚ ਉਹਨਾਂ ਦਾ ਸਮਰਪਿਤ ਕਰਾਂਗੇ, ਉਹ ਛਪਾਵਾਂਗੇ। ਤੇ ਕਿਤਾਬਾਂ ਨੇ ਜਿਹੜੀਆਂ ਨਾਲ ਦੀ ਨਾਲ ਰਿਲੀਜ਼ ਹੋ ਰਹੀਆਂ ਨੇ। ਜਿਹੜਾ ਇਹ 2 ਰੋਜ਼ਾ ਕਾਨਫਰੰਸ ਆ ਜਿਹੜੀ, ਇਸ ਤੇ ਆ ਕੇ ਬਹੁਤ ਮਜ਼ਾ ਆਇਆ। ਜਿਹੜੇ ਸ੍ਰੀ ਸੁੱਖੀ ਬਾਠ ਜੀ ਨੇ, ਉਹ ਮੈਨੂੰ ਉਹ ਬੋਹੜ ਲੱਗਦੇ ਨੇ ਜਿਸ ਦੀਆਂ ਜਿਹੜੀਆਂ ਛਾਵਾਂ ਮਾਣਦੇ ਨੇ, ਹੈ ਨਾ, ਤੇ ਉਹ ਉਹਨਾਂ ਦੀਆਂ ਜਿਹੜੀਆਂ ਟਾਹਣੀਆਂ ਨੇ, ਉਹ ਟਾਹਣੀਆਂ ਰੂਪੀ ਜਿੰਨੇ ਵੀ ਪੰਜਾਬ ਜਾਂ ਪੰਜਾਬ ਤੋਂ ਬਾਹਰ ਜਿੰਨੀਆਂ ਟੀਮਾਂ ਨੇ, ਉਹ ਸ਼ਾਖਾਵਾਂ ਨੇ ਉਸ ਬੋਹੜ ਦੀਆਂ, ਤੇ ਉਹ ਲਗਾਤਾਰ ਤਨਦੇਹੀ ਨਾਲ ਸੇਵਾ ਕਰਦੇ ਆ ਰਹੇ ਨੇ ਬੱਚੇ। ਇੱਕ ਸਮਾਂ ਸੀ ਜਦੋਂ ਕਹਿ ਰਹੇ ਸੀਗੇ ਵੀ ਪੰਜਾਬੀ ਆ ਜਿਹੜੀ, ਪੰਜਾਬੀ ਮਾਂ ਬੋਲੀ ਖਤਮ ਹੋ ਚੁੱਕੀ ਆ, ਪੰਜਾਬੀ ਮਾਂ ਬੋਲੀ ਨੂੰ ਖਤਰਾ।
ਮੈਨੂੰ ਦੇਖ ਕੇ, ਜਦੋਂ ਮੈਂ ਸੁੱਖੀ ਬਾਠ ਜੀ ਨੂੰ ਦੇਖਦਾ ਤਾਂ ਇਹ ਲੱਗਦਾ ਜਿਹੜਾ ਇਹ ਖਤਰਾ, ਇਹ ਐਵੇਂ ਰੌਲਾ ਸੀ ਸਟੇਜਾਂ ਤੇ, ਪੰਜਾਬੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ ਹੈ। ਸੁੱਖੀ ਬਾਠ ਜੀ ਵਰਗੇ ਜਦੋਂ ਉਹਨਾਂ ਬੱਚਿਆਂ ਦੀ ਬਾਂਹ ਫੜਦੇ ਨੇ, ਨਵੀਆਂ ਕਲਮਾਂ, ਨਵੀਂ ਉਡਾਨ, ਤਾਂ ਉਹ ਬੱਚੇ ਆਪਣੇ ਆਪ ਉੱਡਦੇ ਨੇ ਖੁੱਲ੍ਹੇ ਅਸਮਾਨ ਦੇ ਵਿੱਚ। ਸ੍ਰੀ ਸੁੱਖੀ ਬਾਠ ਜੀ ਨੇ ਉਹਨਾਂ ਬੱਚਿਆਂ ਨੂੰ ਖੰਭ ਪ੍ਰਦਾਨ ਕੀਤੇ ਨੇ। ਉਹ ਨੰਨੇ ਮੁੰਨੇ ਬੱਚੇ ਆਉਣ ਵਾਲੇ ਭਵਿੱਖ ਦੇ ਵਿੱਚ ਅਸਮਾਨ ਦੇ ਵਿੱਚ ਇਸ ਤਰ੍ਹਾਂ ਚਮਕਣਗੇ ਕਿ ਸਾਰੀ ਦੁਨੀਆ ਉਹਨਾਂ ਦੀ ਵਾਹ ਵਾਹ ਕਰੇਗੀ ਤੇ ਸ੍ਰੀ ਸੁੱਖੀ ਬਾਠ ਜੀ ਦਾ ਰਹਿੰਦੀ ਦੁਨੀਆ ਤੱਕ ਨਾਮ ਰਹੇਗਾ। ਇਹ ਮੈਂ ਮਾਸਟਰ ਲਖਵਿੰਦਰ ਸਿੰਘ ਉਹਨਾਂ ਨੂੰ ਦਿਲੋਂ ਦੁਆਵਾਂ ਕਰਦਾ ਕਿ ਸ੍ਰੀ ਸੁੱਖੀ ਬਾਠ ਜੀ ਵਰਗੇ ਪੁੱਤ ਘਰ ਘਰ ਜੰਮਣ, ਜਿਨ੍ਹਾਂ ਨੇ ਕੈਨੇਡਾ ਵਿੱਚ ਵਸ ਕੇ ਵੀ ਪੰਜਾਬੀ ਮਾਂ ਬੋਲੀ ਨੂੰ ਸੰਭਾਲਿਆ ਤੇ ਇੱਥੇ ਆ ਕੇ ਲਗਾਤਾਰ ਉੱਥੋਂ ਆਉਂਦੇ ਨੇ ਤੇ ਕਿਤਾਬਾਂ ਰਿਲੀਜ਼ ਕਰਦੇ ਨੇ। ਜਿਹੜਾ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਇਹਨਾਂ ਬੱਚਿਆਂ ਦਾ ਦੋ ਰੋਜ਼ਾ ਅੰਤਰਰਾਸ਼ਟਰੀ ਕਾਨਫਰੰਸ ਕਰਾਂਗੇ, ਉਹਨਾਂ ਨੂੰ ਲੱਖਾਂ ਦੇ ਇਨਾਮ ਦਿੱਤੇ ਜਾਣਗੇ, ਬਾਕੀ ਉਹਨਾਂ ਨੇ ਇਹ ਕਰਕੇ ਦਿਖਾਤਾ। ਅੱਜ 27 ਬੱਚਿਆਂ ਨੂੰ ਲੱਖਾਂ ਰੁਪਏ ਦੇ ਨਗਦ ਇਨਾਮ ਵੀ ਦਿੱਤੇ ਗਏ ਨੇ। ਬਹੁਤ ਬਹੁਤ ਧੰਨਵਾਦ।
ਲਗਭਗ ਸਵਾ ਸਾਲ ਪਹਿਲਾਂ ਸ਼ੁਰੂ ਹੋਇਆ ਸੀ ਪਟਿਆਲਾ ਜ਼ਿਲ੍ਹੇ ਤੋਂ। ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਵਿੱਚ, ਬਰਨਾਲਾ ਜ਼ਿਲ੍ਹੇ ਵਿੱਚ ਕਿਤਾਬਾਂ ਰਿਲੀਜ਼ ਹੋਈਆਂ। ਤਾਂ ਉਸ ਤੋਂ ਬਾਅਦ ਟੀਮ ਦੇ ਰੂਪ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਟੀਮ ਬਣੀ। ਤਾਂ ਉਹ ਟੀਮ ਅੱਗੇ ਅਸੀਂ ਬੱਚਿਆਂ ਨੂੰ ਮਿਲਦੇ, ਵਰਕਸ਼ਾਪਸ ਲਾਈਆਂ ਗਈਆਂ ਜ਼ਿਲ੍ਹਿਆਂ ਦੇ ਵਿੱਚ, ਬੱਚਿਆਂ ਨੂੰ ਲਿਖਣ ਲਈ ਪ੍ਰੇਰਿਤ ਕੀਤਾ ਗਿਆ, ਬੱਚਿਆਂ ਨੂੰ ਦੱਸਿਆ ਗਿਆ ਕਵਿਤਾ ਕਿਸ ਤਰ੍ਹਾਂ ਲਿਖੀ ਜਾਂਦੀ ਹੈ, ਕਹਾਣੀ, ਲੇਖ, ਗਜ਼ਲ ਇਹ ਕਿਸ ਤਰ੍ਹਾਂ ਲਿਖੀਆਂ ਜਾਂਦੀਆਂ। ਬੱਚਿਆਂ ਨੂੰ ਪ੍ਰੇਰਿਤ ਕਰਕੇ ਤਾਂ ਕਿ ਉਹ ਜੋ ਮੋਬਾਈਲ ਵਾਲੇ ਪਾਸੇ ਜਾਂ ਨਸ਼ਿਆਂ ਵੱਲ ਜਾਂ ਕੋਈ ਹੋਰ ਬੁਰੀਆਂ ਅਲਾਮਤਾਂ ਵਾਲੇ ਪਾਸੇ ਜਾਂਦੇ ਆ, ਉਹਦੀ ਬਜਾਏ ਉਹ ਪੁਸਤਕ ਸੱਭਿਆਚਾਰ ਨਾਲ ਜੁੜਨ ਬੱਚੇ ਤੇ ਇੱਕ ਚੰਗੇ ਨਾਗਰਿਕ ਬਣਨ। ਉਹ ਜੋ ਬੀੜਾ ਚੁੱਕਿਆ ਸੀ, ਤਾਂ ਸੁੱਖੀ ਬਾਠ ਜੀ ਨੇ ਜੋ ਬੀੜਾ ਚੁੱਕਿਆ ਸੀ ਇਹ, ਤਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਵੀ ਟੀਮ ਰੂਪ ਦੇ ਵਿੱਚ ਕਾਰਜ ਕਰਨ ਲੱਗੇ ਤੇ ਅੱਜ ਉਹਦਾ ਨਤੀਜਾ ਤੁਸੀਂ ਦੇਖ ਰਹੇ ਹੋ ਕਿ ਵਿਸ਼ਵ ਵਿੱਚ ਪਹਿਲੀ ਬਾਲ ਲੇਖਕ ਅੰਤਰਰਾਸ਼ਟਰੀ ਕਾਨਫਰੰਸ ਜੋ ਅੱਜ ਇੱਥੇ ਹੋ ਚੁੱਕੀ ਹੈ, ਸਮਾਪਨ ਵੱਲ ਵਧ ਰਹੀ ਹੈ ਤੇ ਇੱਥੇ ਲਗਭਗ 6 ਲੱਖ ਰੁਪਏ ਦੇ ਜੋ ਬੱਚਿਆਂ ਨੂੰ ਸ਼੍ਰੋਮਣੀ ਬਾਲ ਲੇਖਕ ਅਵਾਰਡ ਦਿੱਤੇ ਗਏ ਨੇ, ਜੋ ਉਹਨਾਂ ਦੇ ਪਿਤਾ ਜੀ ਸਰਦਾਰ ਅਰਜਨ ਸਿੰਘ ਬਾਠ ਜੀ ਦੀ ਯਾਦ ਦੇ ਵਿੱਚ ਦਿੱਤੇ ਗਏ ਨੇ। ਤਾਂ ਜੋ ਅੱਜ ਇੱਥੇ ਸਮਾਗਮ ਹੋਇਆ ਹੈ, ਜੋ ਇਹ ਇਵੈਂਟ ਹੋਇਆ ਹੈ, ਤਾਂ ਇਹਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਏਗਾ।